ਰਿਸ਼ਤੇਦਾਰਾਂ ਦੀ ਮਜਲਿਸ ਵਿੱਚ ਬਹਿ ਕੇ ਔਰ ਮਿੱਤਰਾਂ ਦੋਸਤਾਂ ਦੀ ਮਹਿਫਲ ਵਿੱਚ ਬਹਿ ਕੇ ਜੇ ਤੁਹਾਨੂੰ ਦੱਸਣਾ ਪੈ ਰਿਹਾ ਹੈ ਕਿ ਮੈਂ ਬਹੁਤ ਵੱਡਾ ਬੰਦਾ, ਤੇ ਇਹਦਾ ਮਤਲਬ ਇਹ ਹੈ ਵੀ ਤੁਸੀਂ ਅਜੇ ਵੱਡੇ ਬਣੇ ਨਹੀਂ, ਅਜੇ ਹੋਰ ਮਿਹਨਤ ਦੀ ਲੋੜ ਹੈ। ਕਿਉਂਕਿ ਵੱਡਾ ਬਣ ਜਾਣਾ, ਉੱਚੇ ਹੋ ਜਾਣਾ, ਉਹਦੇ ਆਪਣੇ ਆਪ ਦੇ ਅੰਦਰ ਹੀ ਅਰਥ ਨੇ। ਉਹਨੂੰ ਬੋਲ ਕੇ ਨਹੀਂ ਦੱਸਣਾ ਪੈਂਦਾ ਕਿ ਮੈਂ ਵੱਡਾ। ਛੋਟੀ ਜਿਹੀ ਉਦਾਹਰਣ ਹੈ ਵੀ ਮੈਦਾਨੀ ਇਲਾਕੇ ਵਿੱਚੋਂ ਵੇਖੋ, ਤੁਹਾਡੇ ਨੇੜੇ ਪਹਾੜ ਹੋਣ ਤੇ ਉਹ ਵੇਖਣ ਨੂੰ ਐਵੇਂ ਲੱਗਦਾ ਹੈ ਕਿ ਆ ਜਿਵੇਂ ਦੋ, ਚਾਰ, ਪੰਜ ਮੀਲ ਦੀ ਦੂਰੀ ਤੇ ਪਹਾੜ ਨੇ, ਪਰ ਉਹ ਇੰਨੀ ਨੇੜੇ ਹੁੰਦੇ ਨਹੀਂ, ਹੁੰਦੇ ਨੇ ਉਹ ਵੀਹ, ਪੱਚੀ, ਤੀਹ ਮੀਲ ਦੂਰ ਲੱਗਦੇ ਨੇ ਜਿਵੇਂ ਤਿੰਨ ਚਾਰ ਮੀਲ ਦੂਰ ਨੇ। ਉਚਾਈ ਆਪਣੇ ਆਪ ਦਿਸਣਾ ਸ਼ੁਰੂ ਹੋ ਜਾਂਦੀ ਹੈ। ਉਚਾਈ ਨੂੰ ਬੋਲ ਕੇ ਨਹੀਂ ਕਹਿਣਾ ਪੈਂਦਾ ਕਿ ਮੈਂ ਉਚਾਈ ਹਾਂ। ਮੈਂ ਦੋ ਚਾਰ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਦਾ। ਬੋਹੜ ਦੀ ਛਾਂ ਦਾ ਜ਼ਿਕਰ ਕਿੱਸਿਆਂ ਦੇ ਅੰਦਰ, ਕਹਾਣੀਆਂ ਦੇ ਅੰਦਰ, ਨਾਵਲਾਂ ਦੇ ਅੰਦਰ, ਸਟੋਰੀਆਂ ਦੇ ਅੰਦਰ ਤੇ ਆਮ ਸੱਜੇ ਖੱਬੇ ਜ਼ਿਕਰ ਮਿਲਦਾ ਹੈ ਕਿ ਬੋਹੜ ਦੀ ਛਾਂ ਜ਼ਿਆਦਾ ਵੀ ਹੁੰਦੀ ਏ ਤੇ ਠੰਡੀ ਵੀ ਹੁੰਦੀ ਏ, ਸੰਘਣੀ ਹੁੰਦੀ ਏ, ਕਿਉਂਕਿ ਧੁੱਪ ਸੂਰਜ ਦੀਆਂ ਕਿਰਨਾਂ ਥੱਲੇ ਤੱਕ ਡਿੱਗਦੀਆਂ ਹੀ ਨਹੀਂ। ਖੈਰ, ਹੁਣ ਬੋਹੜ ਦੀ ਛਾਂ ਨੂੰ ਇਹ ਬੋਲ ਕੇ ਕਹਿਣਾ ਪੈਂਦਾ ਹੈ ਕਿ ਮੇਰੀ ਕਿੱਕਰ ਨਾਲੋਂ ਛਾਂ ਜ਼ਿਆਦੀ ਏ, ਫਲਾਣੇ ਰੁੱਖ ਨਾਲੋਂ ਛਾਂ ਜ਼ਿਆਦੀ। ਆਪਣੇ ਆਪ ਹੀ ਨਹੀਂ ਉੱਥੇ ਫੈਸਲਾ ਹੋ ਜਾਂਦਾ, ਆਪਣੇ ਆਪ ਹੀ ਨਹੀਂ ਉਹ ਜਿਹੜਾ ਡਿਫਾਈਨ ਹੋ ਜਾਂਦਾ ਕੰਮ ਵੀ ਆਹ ਕਿੱਕਰ ਹੈ ਜਾਂ ਕੋਈ ਹੋਰ ਰੁੱਖ ਹੈ ਤੇ ਆਹ ਬੋਹੜ ਹੈ ਤੇ ਦੋਵਾਂ ਦੀ ਛਾਂ ਦਾ ਅੰਤਰ ਵੇਖੋ। ਕਿਸੇ ਰੁੱਖ ਦੀ ਛਾਇਆ ਦੇ ਅੰਦਰ ਵਿਰਲ ਬੜਾ ਹੁੰਦਾ ਹੈ, ਧੁੱਪ ਪੈਂਦੀ ਹੈ, ਪਰ ਬੋਹੜ ਦੀ ਛਾਇਆ ਦੇ ਅੰਦਰ ਧੁੱਪ ਪੈਣ ਦੀ ਗੁੰਜਾਇਸ਼ ਘੱਟ ਹੁੰਦੀ ਹੈ। ਖੈਰ, ਇੱਕ ਮੈਂ ਹੋਰ ਉਦਾਹਰਨ ਦਿਆਂ। ਸੀ ਐਨ ਟਾਵਰ ਹੋਵੇ ਜਾਂ ਬੁਰਜ ਖਲੀਫਾ ਹੋਵੇ ਦੁਬਈ ਦੇ ਅੰਦਰ, ਸੀ ਐਨ ਟਾਵਰ ਕੈਨੇਡਾ ਦੇ ਅੰਦਰ ਹੈ, ਟੋਰਾਂਟੋ ਸਿਟੀ ਦੇ ਅੰਦਰ। ਸੀ ਐਨ ਟਾਵਰ ਹੋਵੇ ਜਾਂ ਬੁਰਜ ਖਲੀਫਾ ਹੋਵੇ ਦੁਬਈ ਦੇ ਅੰਦਰ, ਤੇ ਕੀ ਉਹਨਾਂ ਉੱਚੀਆਂ ਬਿਲਡਿੰਗਾਂ ਨੂੰ ਬੋਲ ਕੇ ਕਹਿਣਾ ਪੈਂਦਾ ਹੈ ਕਿ ਅਸੀਂ ਬਹੁਤ ਉੱਚੀਆਂ ਵਾਂ? ਸੀ ਐਨ ਟਾਵਰ ਨੂੰ ਕਹਿਣਾ ਪੈਂਦਾ ਕਿ ਮੈਂ ਟੋਰਾਂਟੋ ਦੀ ਸਭ ਤੋਂ ਉੱਚੀ ਬਿਲਡਿੰਗ ਹਾਂ? ਜਾਂ ਬੁਰਜ ਖਲੀਫਾ ਨੂੰ ਕਹਿਣਾ ਪੈਂਦਾ ਵੀ ਆਉਣ ਵਾਲਿਓ ਕਿੱਥੇ ਥੱਲੇ ਥੱਲੇ ਘੁੰਮੀ ਜਾ ਰਹੇ ਹੋ, ਬੁਰਜ ਖਲੀਫਾ ਮੈਂ ਆ, ਉੱਚਾ ਮੈਂ ਆ, ਮੇਰੇ ਕੋਲ? ਉਹ ਕਹਿਣਾ ਤਾਂ ਨਹੀਂ ਨਾ ਪੈਂਦਾ। ਉਹ ਦੂਰੋਂ ਦਿਸ ਪੈਂਦੇ ਨੇ ਕਿ ਸਭ ਤੋਂ ਉੱਚੀ ਇਮਾਰਤ ਹੈ, ਆਮ ਇਮਾਰਤਾਂ ਇਹਨਾਂ ਦੇ ਬਰਾਬਰ ਕੁਝ ਵੀ ਨਹੀਂ ਹੈ। ਇੱਕ ਹੋਰ ਗੱਲ, ਸਾਗਰ ਨੂੰ, ਸਮੁੰਦਰ ਨੂੰ ਕਦੇ ਬੋਲ ਕੇ ਨਹੀਂ ਕਹਿਣਾ ਪੈਂਦਾ ਕਿ ਮੈਂ ਬਹੁਤ ਡੂੰਘਾ ਹਾਂ, ਮੇਰੇ ਅੰਦਰ ਕਈ ਤਰ੍ਹਾਂ ਦੀਆਂ ਜੂਨੀਆਂ ਰਹਿੰਦੀਆਂ ਨੇ, ਮੈਂ ਵੱਡੇ ਵੱਡੇ ਸ਼ਿਪ ਡੋਬਣ ਦੀ ਸਮਰੱਥਾ ਰੱਖਦਾ। ਕਦੇ ਉਹਨੂੰ ਬੋਲ ਕੇ ਨਹੀਂ ਕਹਿਣਾ ਪੈਂਦਾ। ਸਾਗਰ ਦਾ ਪਾਣੀ, ਸਾਗਰ ਦੀ ਗਹਿਰਾਈ ਉਹ ਆਪਣੇ ਆਪ ਇਹ ਬਿਆਨ ਕਰਦੀ ਏ ਵੀ ਇਹ ਡੂੰਘਾ ਹੈ, ਇਹਦੇ ਅੰਦਰ ਜਾਣ ਤੋਂ ਝਿਜਕੋ, ਇਹਦੇ ਅੰਦਰ ਜੂਨਾਂ ਵੀ ਬੜੀਆਂ ਨੇ, ਇਹਦੇ ਅੰਦਰ ਗਹਿਰਾਈ ਵੀ ਬੜੀ ਹੈ, ਡੋਬ ਦੇਗਾ, ਨੇੜੇ ਨਾ ਜਾਇਓ। ਖੈਰ, ਇਹਦੀਆਂ ਲਹਿਰਾਂ ਬੜੀਆਂ ਉੱਚੀਆਂ ਨੇ। ਇੱਕ ਗੱਲ ਮੈਂ ਹੋਰ ਕਹਿ ਦਿਆਂ, ਉਸ ਤੋਂ ਬਾਅਦ ਮੈਂ ਅਸਲ ਮੁੱਦੇ ਵੱਲ ਆਵਾਂਗਾ।
ਹਿਮਾਲਿਆ ਪਰਬਤ ਦੀ ਚੋਟੀ ਨੂੰ ਜਾਂ ਕਿਸੇ ਪਹਾੜ ਦੀ ਉੱਚੀ ਚੋਟੀ ਨੂੰ ਇਹ ਕਹਿਣਾ ਪੈਂਦਾ ਕਿ ਮੈਂ ਉੱਚਾ ਵਾਂ। ਜਿਵੇਂ ਜਿਵੇਂ ਤੁਸੀਂ ਹਿਮਾਲਿਆ ਦੀ ਚੋਟੀ ਨੂੰ ਜਾ ਰਹੇ ਹੋ, ਠੰਡੀਆਂ ਹਵਾਵਾਂ ਆ ਰਹੀਆਂ ਨੇ, ਬਰਫ਼ਬਾਰੀ ਮਿਲ ਰਹੀ ਹੈ, ਉਹਨੂੰ ਕਹਿਣ ਦੀ ਲੋੜ ਤੇ ਨਹੀਂ ਨਾ ਕਿ ਮੈਂ ਉੱਚਾ। ਵੱਡੇ ਬਾਜ਼ਾਰਾਂ ਨੂੰ ਨਹੀਂ ਦੱਸਣਾ ਪੈਂਦਾ ਵੀ ਸਾਡੀ ਰੌਣਕ ਜ਼ਿਆਦਾ ਹੈ, ਸਾਡੇ ਕੋਲ ਦੁਕਾਨਾਂ ਚੰਗੀਆਂ ਨੇ, ਤੁਸੀਂ ਸਾਡੇ ਕੋਲ ਆਇਆ ਕਰੋ, ਵੇਖੋ ਸਾਡੀ ਰੌਣਕ ਕਿੰਨੀ। ਕਿਸੇ ਦੇਸ਼ ਦੇ ਪੀਐਮ ਨੂੰ ਨਹੀਂ ਕਹਿਣਾ ਪੈਂਦਾ ਕਿ ਮੈਂ ਪ੍ਰਾਈਮ ਮਿਨਿਸਟਰ ਹਾਂ, ਮੇਰੀ ਇੱਜ਼ਤ ਤੁਸੀਂ ਨਹੀਂ ਕਰਦੇ। ਸੀਐਮ ਨੂੰ ਨਹੀਂ ਕਹਿਣਾ ਪੈਂਦਾ ਮੈਂ ਸੀਐਮ ਹਾਂ, ਮੇਰੀ ਇੱਜ਼ਤ ਨਹੀਂ ਕਰਦੇ, ਮੈਨੂੰ ਤੁਸੀਂ ਪਛਾਣਦੇ ਨਹੀਂ। ਹੁਣ ਜਿਹੜੀ ਮੈਂ ਗੱਲ ਅਖੀਰ ਤੇ ਕਹਿਣੀ ਚਾਹੁੰਦਾ, ਅਗਰ ਤੁਹਾਨੂੰ ਦੱਸਣਾ ਪੈ ਰਿਹਾ ਹੈ ਰਿਸ਼ਤੇਦਾਰਾਂ ਦੇ ਅੰਦਰ ਬਹਿ ਕੇ ਕਿ ਮੈਂ ਬਹੁਤ ਵੱਡਾ ਵਾਂ, ਮਿੱਤਰਾਂ ਦੇ ਅੰਦਰ ਬਹਿ ਕੇ ਕਿ ਮੈਂ ਬਹੁਤ ਵੱਡਾ ਵਾਂ, ਤੇ ਇਹਦਾ ਮਤਲਬ ਤੁਹਾਡੀ ਵਡਿਆਈ ਅਜੇ ਪ੍ਰੋਪਰ ਬਣੀ ਨਹੀਂ, ਅਜੇ ਅਜੇ ਉਹਦੇ ਅੰਦਰ ਕਮੀ ਹੈ, ਅਜੇ ਹੋਰ ਮਿਹਨਤ ਕਰਨ ਦੀ ਲੋੜ ਹੈ। ਇਮਾਨਦਾਰੀ ਵਿੱਚ ਵੱਡੇ ਬਣੋ, ਮਿਲਣ ਵਰਤਨ ਵਿੱਚ ਵੱਡੇ ਬਣੋ, ਹੈਲਪ ਕਰਨ ਦੇ ਵਿੱਚ ਵੱਡੇ ਬਣੋ, ਧਨ ਦੌਲਤ ਵਿੱਚ, ਬਿਜ਼ਨਸ ਵਿੱਚ ਵੱਡੇ ਬਣੋ, ਆਪਣੇ ਆਪ ਲੋਕਾਂ ਦੇ ਸਾਹਮਣੇ ਗੱਲ ਆ ਜਾਏਗੀ। ਕਿਸੇ ਨੂੰ ਬੋਲ ਕੇ ਨਹੀਂ। ਅੱਛਾ, ਪਿੰਡ ਦੇ ਅੰਦਰ ਮੰਨ ਲਓ ਵੀ ਕੋਈ ਗਰੀਬ ਗੁਰਬਾ ਹੋਵੇ, ਕਿਸੇ ਦੀ ਧੀ ਦਾ ਵਿਆਹ ਹੋਵੇ ਗਰੀਬ ਦੀ, ਤੇ ਪਿੰਡ ਦੇ ਅੰਦਰ ਕਿਸੇ ਇੱਕ ਬੰਦੇ ਨੇ ਉਹਦੀ ਦਸ, ਵੀਹ, ਪੰਜਾਹ ਹਜ਼ਾਰ, ਲੱਖ ਦੇ ਨਾਲ ਹੈਲਪ ਕੀਤੀ ਹੋਵੇ, ਤੇ ਉਹ ਜਿਹਦੀ ਹੈਲਪ ਕੀਤੀ ਉਹ ਸਾਰੇ ਪਿੰਡ ਨੂੰ ਆਪਣੇ ਆਪ ਨਾ ਦੱਸੇਗਾ ਕਿ ਫਲਾਣਾ ਸਿੰਘ ਨੇ ਮੇਰੀ ਮਦਦ ਕੀਤੀ ਤੇ ਫਲਾਣੇ ਵਕਤ ਕੀਤੀ। ਹੁਣ ਉਹ ਬੋਲ ਕੇ ਦੱਸੇ, ਪਿੰਡ ਦੇ ਗੁਰਦੁਆਰੇ ਦੇ ਅੰਦਰ ਅਨਾਉਂਸ ਕਰਾਵੇ ਜੀ ਮੈਂ ਫਲਾਣਾ ਸਿੰਘ ਫਲਾਣੇ ਦੀ ਕੁੜੀ ਦੇ ਵਿਆਹ ਤੇ ਪੰਜਾਹ ਹਜ਼ਾਰ ਮੈਂ ਦਿੱਤਾ। ਇਹ ਦੱਸਣ ਦੀ ਲੋੜ ਨਹੀਂ। ਜਿਹਨੂੰ ਦਿੱਤਾ ਹੈ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ ਆਪਣੇ ਆਪ ਉਹਦੇ ਕੋਲੋਂ ਗੱਲ ਉਘੜ ਕੇ ਬਾਹਰ ਆਏਗੀ ਕਿ ਮੇਰੀ ਮਦਦ ਫਲਾਣੇ ਵਕਤ ਫਲਾਣਾ ਸਿੰਘ ਨੇ ਕੀਤੀ ਸੀ। ਜਦੋਂ ਲੋਕ ਪੁੱਛਣਗੇ ਨਾ ਉਨ ਉਹਦਾ ਨਾਂ ਲੈ ਕੇ ਵੀ ਤੂੰ ਕੁੜੀ ਦਾ ਵਿਆਹ ਕੀਤਾ, ਕੀਤਾ ਵੀ ਚੰਗਾ, ਤੇਰੇ ਕੋਲ ਤੇ ਪੈਸੇ ਨਹੀਂ ਸਨ, ਇਹ ਕਿਵੇਂ ਹੋਇਆ? ਤੇ ਫਿਰ ਉਹ ਆਪੇ ਹੀ ਦੱਸੇਗਾ, ਇਮੋਸ਼ਨ ਪਨ ਦੇ ਅੰਦਰ ਦੱਸੇਗਾ, ਇਮੋਸ਼ਨਲ ਹੋ ਕੇ ਦੱਸੇਗਾ। ਉਹ ਕਹੇਗਾ ਫਲਾਣਾ ਬੰਦਾ ਮੇਰੇ ਕੋਲ ਆਇਆ ਸੀ, ਉਹਨੇ ਕਿਹਾ ਸੀ ਮੇਰਾ ਨਾਂ ਨਾ ਲਈਂ, ਗੁਪਤ ਰੱਖੀਂ, ਪਰ ਮੇਰੇ ਤੋਂ ਦੱਸਣ ਤੋਂ ਰਿਹਾ ਨਹੀਂ ਜਾ ਰਿਹਾ। ਉਹ ਬੰਦਾ ਮੇਰੀ ਪੰਜਾਹ ਹਜ਼ਾਰ ਦੀ ਮਦਦ ਕਰਕੇ ਗਿਆ, ਉਹਦੇ ਨਾਲ ਉਹਦਾ ਇੱਕ ਹੋਰ ਸੱਜਣ ਆਇਆ ਸੀ, ਉਹ ਪੰਜਾਹ ਹਜ਼ਾਰ ਦੀ ਮਦਦ ਕਰਕੇ ਗਿਆ, ਲੈ ਮੇਰੀ ਕੁੜੀ ਦਾ ਵਿਆਹ ਹੋ ਗਿਆ। ਤੋ ਜੋ ਤੁਸੀਂ ਕਰਦੇ ਹੋ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਡੇ ਕਰਮ ਬੋਲਦੇ ਨੇ ਵੀ ਤੁਸੀਂ ਕਿਵੇਂ ਦੇ ਹੋ। ਤੁਸੀਂ ਚੋਰ ਹੋ, ਤੁਹਾਡੇ ਕਰਮ ਬੋਲਦੇ ਨੇ। ਤੁਸੀਂ ਚੰਗੇ ਹੋ, ਤੁਹਾਡੇ ਕਰਮ ਬੋਲਦੇ ਨੇ। ਤੁਸੀਂ ਦਾਨੀ ਹੋ, ਤੁਹਾਡੇ ਕਰਮ ਬੋਲਦੇ ਨੇ। ਤੁਸੀਂ ਕਰਪਟ ਹੋ, ਤੁਹਾਡੇ ਕਰਮ ਬੋਲਦੇ ਨੇ। ਤੁਸੀਂ ਬੇਈਮਾਨ ਹੋ, ਤੁਹਾਡੇ ਕਰਮ ਬੋਲਦੇ ਨੇ। ਤੁਸੀਂ ਇਮਾਨਦਾਰ ਹੋ, ਤੁਹਾਡੇ ਕਰਮ ਬੋਲਦੇ ਨੇ। ਅੱਛਾ, ਕਿਸੇ ਦਾ ਪਰਸ ਡਿੱਗਾ ਹੋਵੇ, ਉਸ ਪਰਸ ਦੇ ਅੰਦਰ ਪੈਸੇ ਵੀ ਹੋਣ ਜਾਂ ਕੋਈ ਹੋਰ ਵੱਡਾ ਥੈਲਾ ਬੈਗ ਡਿੱਗਾ ਹੋਵੇ, ਉਹਦੇ ਅੰਦਰ ਕੋਈ ਗਹਿਣਾ ਗੱਟਾ ਹੋਵੇ, ਉਹਦੇ ਅੰਦਰ ਪੈਸੇ ਵੀ ਹੋਣ, ਸੋਨੇ ਦੇ ਗਹਿਣੇ ਵੀ ਹੋਣ। ਅੱਛਾ, ਉਹਦੇ ਅੰਦਰੋਂ ਤੁਹਾਨੂੰ ਕਿਧਰੋਂ ਅਗਲੇ ਦਾ ਐਡਰੈਸ ਮਿਲ ਜਾਏ, ਤੁਸੀਂ ਉਹਦੇ ਘਰ ਜਾ ਕੇ ਪਤਾ ਲੈ ਕੇ ਉਹਦੇ ਘਰ ਜਾ ਕੇ ਉਹਦਾ ਬੈਗ ਜਿਉਂ ਦਾ ਤਿਉਂ ਵਾਪਸ ਕਰ ਦਿਓ, ਤੇ ਤੁਹਾਨੂੰ ਦੱਸਣ ਦੀ ਲੋੜ ਪਏਗੀ ਕਿ ਮੈਂ ਬੈਗ ਵਾਪਸ ਕਰਕੇ ਆਇਆ, ਫਲਾਣੇ ਦਾ ਬੈਗ ਡਿੱਗ ਪਿਆ? ਚਲੋ ਦੱਸ ਦਿਓ ਤੇ ਕੋਈ ਗਾਲ ਮਿਹਣਾ ਨਹੀਂ ਹੈ, ਕੋਈ ਅਤਕਥਨੀ ਨਹੀਂ ਹੈ, ਕੋਈ ਜ਼ੁਲਮ ਨਹੀਂ ਹੈ। ਪਰ ਮੈਂ ਕਹਿੰਦਾ ਵੀ ਤੁਹਾਡੇ ਦੱਸਣ ਤੋਂ ਪਹਿਲਾਂ ਜਿਹਦਾ ਬੈਗ ਤੁਸੀਂ ਪਰਤਾ ਕੇ ਆਏ ਹੋ ਨਾ, ਉਹ ਇਸ ਸਾਰੇ ਇਲਾਕੇ ਰੌਲਾ ਪਾ ਦੇਗਾ ਵੀ ਮੈਂ ਆ ਰਿਹਾ ਸਾਂ, ਮੇਰਾ ਬੈਗ ਡਿੱਗ ਪਿਆ ਬਾਈਕ ਦੇ ਉੱਤੋਂ ਜਾਂ ਕਾਰ ਦੇ ਵਿੱਚੋਂ ਕਿਸੇ ਢੰਗ ਦੇ ਨਾਲ, ਤੇ ਫਲਾਣਾ ਫਲਾਣਾ ਬੰਦਾ ਮੇਰੇ ਕੋਲ ਆਇਆ, ਮੇਰੇ ਪੰਜਾਹ ਤੋਲੇ ਦੇ ਗਹਿਣੇ ਸਨ ਉਹ ਵੀ ਵਾਪਸ ਕਰ ਗਿਆ ਹੈ, ਤੇ ਉਹਦੇ ਅੰਦਰ ਪੰਜ ਲੱਖ ਰੁਪਈਆ ਸੀ ਉਹ ਵੀ ਵਾਪਸ ਕਰ ਗਿਆ, ਪੰਜਾਹ ਲੱਖ ਰੁਪਈਆ ਸੀ ਉਹ ਵੀ ਵਾਪਸ ਕਰ ਗਿਆ। ਤੁਹਾਡੀ ਇਮਾਨਦਾਰੀ ਬੋਲਦੀ ਏ, ਬੇਈਮਾਨੀ ਬੋਲਦੀ ਏ, ਕਰਪਟਪੁਣਾ ਬੋਲਦਾ ਏ, ਠੱਗੀ ਬੋਲਦੀ ਏ, ਧੋਖਾ ਧੜੀ ਬੋਲਦੀ ਏ। ਹਾਂ, ਇਹ ਗੱਲ ਹੈ ਵੀ ਲੋਕ ਕਦੇ-ਕਦੇ ਸਾਹਮਣੇ ਕਹਿ ਦਿੰਦੇ ਨੇ ਵੀ ਤੂੰ ਇੱਦਾਂ ਦਾ ਹੈ, ਤੇ ਕਦੇ ਕਹਿੰਦੇ ਕਦੇ-ਕਦੇ ਪਰਹੇਜ਼ ਕਰ ਜਾਂਦੇ ਨੇ ਵੀ ਸਮਾਜਿਕ ਰਿਲੇਸ਼ਨ ਹੈ, ਬੇਈਮਾਨ ਤੇ ਹੈ, ਪਰ ਮੈਨੂੰ ਕੀ ਲੋੜ ਹੈ ਇਹਦੇ ਸਾਹਮਣੇ ਕਹਿਣ ਦੀ ਵੀ ਇਹ ਬੇਈਮਾਨ ਹੈ, ਇਹ ਠੱਗ ਹੈ। ਪਰ ਦੂਜੇ ਬੰਦੇ ਨੂੰ ਸੁਚੇਤ ਕਰਨਗੇ, ਉਹ ਜਿਹੜਾ ਬੰਦਾ ਹੈ ਨਾ, ਬਚ ਕੇ ਰਹੀਂ, ਬੜਾ ਵੱਡਾ ਠੱਗ ਈ, ਬੜਾ ਵੱਡਾ ਬੇਈਮਾਨ ਈ। ਤੋ ਖੈਰ, ਆਪਣੀ ਇੱਜ਼ਤ, ਆਪਣੀ ਇਮੇਜ, ਆਪਣੀ ਪਰਸਨੈਲਿਟੀ ਇੱਦਾਂ ਦੀ ਬਣਾਓ ਕਿ ਤੁਹਾਨੂੰ ਦੱਸਣਾ ਨਾ ਪਏ ਕਿ ਮੈਂ ਬਹੁਤ ਵੱਡਾ ਆਦਮੀ ਹਾਂ। ਵੱਡੀਆਂ ਚੀਜ਼ਾਂ ਨੂੰ ਬੋਲ ਕੇ ਨਹੀਂ ਕਹਿਣਾ ਪੈਂਦਾ, ਗਹਿਰੀਆਂ ਚੀਜ਼ਾਂ ਨੂੰ ਬੋਲ ਕੇ ਨਹੀਂ ਕਹਿਣਾ ਪੈਂਦਾ, ਆਪਣੇ ਆਪ ਪਤਾ ਲੱਗ ਜਾਂਦਾ ਹੈ ਵੀ ਉਹ ਵੱਡਾ ਹੈ ਜਾਂ ਛੋਟਾ ਹੈ। ਤੋ ਆਪਣੀ ਇਮੇਜ ਵੱਡੀ ਬਣਾਓ, ਆਪਣੇ ਅੰਦਰ ਨੂੰ ਵੱਡਾ ਬਣਾਓ, ਤਾਂ ਕਿ ਤੁਹਾਨੂੰ ਵੀ ਸਕੂਨ ਮਿਲੇ ਤੇ ਤੁਹਾਡੀ ਉਸ ਬਣੀ ਇਮੇਜ ਦੇ ਨਾਲ ਲੋਕਾਂ ਨੂੰ ਵੀ ਲਾਭ।